ਪੰਜਾਬ ਬਜਟ ਦੀਆਂ ਜਿਹੜੀਆਂ ਹਾਈ ਲੈਵਲ ਦੀਆਂ ਮੀਟਿੰਗਾਂ ਨੇ, ਉਹਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਹੈ। ਮਤਲਬ ਕਿੱਦਾਂ ਆਪਾਂ ਇਹ ਗੱਲ ਕਨਸੀਵ ਕਰ ਸਕਦੇ ਹਾਂ? ਪੰਜਾਬ ਦਾ ਜਿਹੜਾ ਸਰਮਾਇਆ ਹੈ, ਲੋਕਾਂ ਦੀ ਜਿਹੜੀ ਕਮਾਈ ਦਾ ਹਿੱਸਾ ਜਿਹੜਾ ਪੰਜਾਬ ਸਰਕਾਰ ਨੂੰ ਟੈਕਸਾਂ ਦੇ ਰੂਪ ਵਿੱਚ ਜਾਂਦਾ ਹੈ, ਉਹਨੂੰ ਆਪਾਂ ਕਹਿੰਦੇ ਹਾਂ ਵੀ ਇੱਕ ਐਨੂਅਲ ਐਕਸਰਸਾਈਜ਼ ਹੁੰਦੀ ਹੈ ਤੇ ਬਜਟ ਬਣਦਾ। ਉਹ ਜਿਹੜਾ ਬਜਟ ਹੈਗਾ, ਉਹ ਬਜਟ ਦੀ ਤਿਆਰੀ ਹੋ ਰਹੀ ਹੈ। ਠੀਕ ਹੈ, ਤਿਆਰੀ ਕਰਨੀ ਚਾਹੀਦੀ ਹੈ। ਸਾਰੇ ਜਿੰਨੇ ਵੀ ਵਰਗ ਹੈਗੇ ਨੇ, ਚਾਹੇ ਉਹਦੇ ਵਿੱਚ ਕਿਸਾਨ ਨੇ, ਚਾਹੇ ਮਜ਼ਦੂਰ ਨੇ, ਚਾਹੇ ਮੁਲਾਜ਼ਮ ਨੇ, ਚਾਹੇ ਇੰਡਸਟਰੀਲਿਸਟ ਨੇ, ਚਾਹੇ ਵਪਾਰ ਹੈ, ਜੋ ਵੀ ਹੈ, ਉਹਨਾਂ ਸਾਰਿਆਂ ਦੇ ਨਾਲ ਰਾਬਤਾ ਬਣਾ ਕੇ ਜੋ ਜੋ ਉਹਨਾਂ ਦੇ ਵਿਚਾਰ ਹੈ, ਚਾਹੇ ਆਨਲਾਈਨ ਵਿਚਾਰ ਲੈ ਕੇ ਪੰਜਾਬ ਦੇ ਬਜਟ ਜਿਹੜਾ ਹੈਗਾ ਉਹ ਇਹਨਾਂ ਨੂੰ ਬਣਾਉਣਾ ਚਾਹੀਦਾ ਔਰ ਇਹੀ ਐਕਸਰਸਾਈਜ਼ ਹੁੰਦੀ ਹੈ। ਪਰ ਬਹੁਤ ਵੱਡੀ ਹੈਰਾਨੀ ਔਰ ਚਿੰਤਾ ਦਾ ਵਿਸ਼ਾ ਇਹ ਹੈਗਾ ਕਿ ਜਿਹੜੀ ਦਿੱਲੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਦਿੱਲੀ ਦੇ ਵਿੱਚ, ਉਹਨਾਂ ਦੀ ਮਿਨਿਸਟਰ ਜਿਹੜੀ ਆਤਿਸ਼ੀ ਜੀ ਨੇ, ਉਹ ਪੰਜਾਬ ਬਜਟ ਦੀਆਂ ਜਿਹੜੀਆਂ ਹਾਈ ਲੈਵਲ ਦੀਆਂ ਮੀਟਿੰਗਾਂ ਨੇ, ਉਹਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਹੈ। ਮਤਲਬ ਕਿੱਦਾਂ ਆਪਾਂ ਇਹ ਗੱਲ ਕਨਸੀਵ ਕਰ ਸਕਦੇ ਹਾਂ, ਕਿੱਦਾਂ ਗੱਲ ਇਹ ਸੋਚ ਸਕਦੇ ਹਾਂ ਕਿ ਜਿਹੜੇ ਬੰਦੇ ਦਾ, ਜਿਹੜੀ ਅਥਾਰਟੀ ਦਾ, ਜਿਹੜੇ ਵੀ ਨਾਗਰਿਕ ਦਾ ਪੰਜਾਬ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਤਾਂ ਅਸੀਂ ਉਹਨੂੰ ਉਹਦੇ ਵਿੱਚ ਸ਼ਮੂਲੀਅਤ ਕਰ ਰਹੇ ਹਾਂ। ਫਿਰ ਇਹ ਗੱਲ ਜਿਹੜੀ ਹੋਰ ਪਰਪੱਕ ਹੋ ਰਹੀ ਹੈ ਕਿ ਜਿਹੜੀ ਪੰਜਾਬ ਦੀ ਸਰਕਾਰ ਹੈ ਉਹ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ ਨਹੀਂ ਚਲਾ ਰਹੇ, ਉਹਨੂੰ ਜਿਵੇਂ ਆਪਾਂ ਪਹਿਲਾਂ ਕਹਿ ਰਹੇ ਹਾਂ ਕਿ ਅਰਵਿੰਦ ਕੇਜਰੀਵਾਲ ਜੀ ਚਲਾ ਰਹੇ ਨੇ, ਸ਼ੁਰੂ ਤੋਂ ਹੀ ਚਲਾਉਂਦੇ ਆ ਰਹੇ ਨੇ। ਔਰ ਇੱਥੇ ਇਹਨਾਂ ਜਿਹੜੀ ਲੋਕਲ ਸਰਕਾਰ ਆ ਉਹਦੇ ਪੱਲੇ ਜਾਂ ਉਹ ਉਹਨਾਂ ਕੋਲ ਹੱਥ ਵਿੱਚ ਕੁਛ ਨਹੀਂ ਹੈਗਾ, ਜੋ ਹੁੰਦਾ ਉੱਤੋਂ ਹੀ ਘੁੰਮਦਾ। ਹੁਣ ਇੰਨੀ ਮਤਲਬ ਜਿਹੜੀ ਪੁਰਾਣੀ ਜਿਹੜੀ ਸਾਡੀ ਲਿਕਰ ਪਾਲਿਸੀ ਇਹਨਾਂ ਨੇ ਦਿੱਲੀ ਵਾਲੀ ਬਣਾਈ ਸੀਗੀ, ਉਹ ਤਾਂ ਫਿਰ ਡਰੋਪ ਵੀ ਕਰਤੀ, ਉਹ ਵੀ ਇੱਥੇ ਬਣੀ ਹੈ, ਉਹਦੇ ਅਜੇ ਰੌਲੇ ਨਹੀਂ ਮੁੱਕੇ ਔਰ ਜ਼ਮਾਨਤਾਂ ਤੱਕ ਨਹੀਂ ਹੋ ਰਹੀਆਂ, ਚਾਹੇ ਸਿਸੋਦੀਆ ਸਾਹਿਬ ਨੇ ਚਾਹੇ ਜਿੰਨੇ ਵੀ ਹੋਰ ਨੇ, ਸਾਲ ਸਾਲ ਤੋਂ ਉੱਪਰ ਹੋ ਗਏ, ਹੁਣ ਵੀ ਸਤਾਰਾਂ ਫਰਵਰੀ ਤੱਕ ਉਹਦੀ ਐਕਸਟੈਂਡ ਹੋਈ ਹੈ। ਤੇ ਅਸੀਂ ਅਸੀਂ ਫਿਰ ਅਜੇ ਉਦੋਂ ਵੀ ਅਸੀਂ ਸਬਕ ਨਹੀਂ ਲੈ ਰਹੇ ਔਰ ਅਸੀਂ ਫਿਰ ਇਹਦੇ ਵਿੱਚ ਦੇਖੋ ਇੱਕ ਨਵਾਂ ਇੱਕ ਅਸੀਂ ਇੱਕ ਹੋਰ ਬਹੁਤ ਵੱਡੀ ਗਲਤੀ ਕਰਨ ਜਾ ਰਹੇ ਹਾਂ, ਜਿਹੜੀ ਕਿ ਪੰਜਾਬ ਦੇ ਲੋਕਾਂ ਨੇ ਜਾਂ ਪੰਜਾਬ ਦੀਆਂ ਜਿਹੜੀਆਂ ਆਪੋਜੀਸ਼ਨ ਪਾਰਟੀਆਂ, ਜਦੋਂ ਆਪਾਂ ਕਹਿੰਦੇ ਪੰਜਾਬ ਜਵਾਬ ਮੰਗਦਾ, ਉਹਨਾਂ ਨੇ ਇਹਨਾਂ ਨੂੰ ਇਹ ਨਹੀਂ ਬਖਸ਼ਣਾ। ਸੋ ਇੱਕ ਅੱਜ ਦਾ ਇਹ ਇੱਕ ਤਾਂ ਇਹ ਬਹੁਤ ਵੱਡਾ ਜਿਹੜਾ ਮੁੱਦਾ ਉਹ ਹੈਗਾ।